ਕਰਕੇ ਕਿੰਨੀਆਂ ਮੱਝਾਂ ਨੇ ਨੀਲੀ ਰਾਵੀ ਦੀਆਂ?
15 ਤੋਂ 16 ਜਾਨਵਰ ਆ ਜੀ ਤੇ ਚਾਰ ਬੁੱਲ ਆ ਇਸ ਟਾਈਮ ਜੀ। ਇਹ ਚਾਰ ਨੰਬਰ ਬੁੱਲ ਆ ਜੀ। ਇੱਕ ਨੰਬਰ ਬੁੱਲ ਦਾ ਬੱਚਾ ਜੀ। ਇੱਕ ਨੰਬਰ ਦੇ ਬੁੱਲ ਦੀ ਮਾਂ ਦਾ ਰਿਕਾਰਡ ਆ ਜਿਹੜਾ ਉਹ 21 ਤੋਂ 22 ਲੀਟਰ ਆ ਜੀ। ਮਤਲਬ ਕਿ ਮੇਲਿਆਂ ਦੇ ਵਿੱਚ ਜਿਹੜੀ ਮੁਕਤਸਰ ਮੇਲੇ ਦੇ ਵਿੱਚ ਉਹਨੇ 19.5 ਲੀਟਰ ਦੁੱਧ ਚਵਾਇਆ ਜੀ। 2013 ਦੇ ਵਿੱਚ ਸੈਕਿੰਡ ਆਈ ਸੀ।
ਸ਼ਮਸ਼ੇਰ ਸਿੰਘ ਪਿੰਡ
ਪਿੰਡ ਦੁੱਲਚੀ ਕੇ ਜੀ, ਮੱਲ ਫਾਰਮ ਜੀ।
ਸੋ ਇਹਨਾਂ ਨੂੰ ਮੈਂ ਬੇਸ਼ੱਕ ਜਾਣਦਾ ਹੁੰਨਾ, ਬਹੁਤ ਮੇਰੀ ਪੁਰਾਣੀ, ਕਿਉਂਕਿ ਮੇਲਿਆਂ ਚ ਆਉਂਦੇ ਆ, ਪਰ ਹਮੇਸ਼ਾ ਹੀ ਜਿਹੜੇ ਹੱਸਦੇ ਰਹਿੰਦੇ ਆ। ਅੱਛਾ, ਕੋਈ ਗੱਲ ਸੁਣਾ ਯਾਰ ਵੀ ਜੇ ਪਸ਼ੂ ਜਿਹੜੇ ਤੁਸੀਂ ਕਿਵੇਂ ਰੱਖੇ ਤੇ ਕਿਵੇਂ ਇਹ ਤਰੱਕੀ ਕੀਤੀ, ਇਹਦੇ ਤੇ ਸ਼ੌਂਕ ਕਿਵੇਂ ਪਿਆ?
ਰੱਖੀ ਤਾਂ ਜੀ ਬਜ਼ੁਰਗਾਂ ਦੀ ਮਿਹਰਬਾਨੀ ਹੈ ਜੀ, ਉਹਨਾਂ ਨੇ ਨਸਲ ਸੰਭਾਲ ਕੇ ਰੱਖੀ ਹੈ ਜੀ। ਉਹਨਾਂ ਦੀ ਨਸਲ ਨੂੰ ਗਾਂ ਅਸੀਂ ਬਰਕਰਾਰ ਰੱਖਿਆ ਜੀ, ਬਸ ਮਿਹਨਤ ਕੀਤੀ ਜਾਂਦੇ ਆ ਜੀ, ਬਾਕੀ ਫਲ ਤੁਹਾਡੇ ਸਾਹਮਣੇ ਹੈ ਜੀ। ਵਾਹਿਗੁਰੂ ਕਿਰਪਾ ਕਰਦਾ ਜੀ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਹੈ?
ਇਹਦੀ ਮਾਂ ਥੱਲੇ 18.5 ਲੀਟਰ ਦੁੱਧ ਹੈ ਜੀ, ਲਾਈਵ ਚਵਾਈ ਹੋਈ ਹੈ ਜੀ ਮੱਲ ਫਾਰਮ ਦੇ।
ਸੋ ਬਹੁਤ ਵਧੀਆ ਜਿਹੜੀ ਗੱਲ ਆ ਕਿ 18.5 ਲੀਟਰ ਲਾਈਵ ਚਵਾਈ ਮੱਲ ਫਾਰਮ ਤੇ ਜਿਹੜੀ ਹੋਈ ਹੈ, ਔਰ ਬਹੁਤ ਬਹੁਤ ਵਧਾਈ ਦਿੰਦੇ ਹੋਏ ਕਿੰਨੇ ਜਾਨਵਰ ਨੇ ਤੁਹਾਡੇ ਕੋਲ, ਇਹ ਵੀ ਜਾਣਕਾਰੀ ਆਪਾਂ ਲੈ ਲੈਣੀ ਤੁਹਾਡੇ ਕੋਲੇ, ਜਿਹੜੇ ਖਾਸ ਕਰਕੇ ਕਿੰਨੀਆਂ ਮੱਝਾਂ ਨੇ ਨੀਲੀ ਰਾਵੀ ਦੀਆਂ?
15 ਤੋਂ 16 ਜਾਨਵਰ ਆ ਜੀ ਤੇ ਚਾਰ ਬੁੱਲ ਆ ਇਸ ਟਾਈਮ ਜੀ। ਇਹ ਚਾਰ ਨੰਬਰ ਬੁੱਲ ਆ ਜੀ। ਇੱਕ ਨੰਬਰ ਬੁੱਲ ਦਾ ਬੱਚਾ ਜੀ। ਇੱਕ ਨੰਬਰ ਦੇ ਬੁੱਲ ਦੀ ਮਾਂ ਦਾ ਰਿਕਾਰਡ ਆ ਜਿਹੜਾ ਉਹ 21 ਤੋਂ 22 ਲੀਟਰ ਆ ਜੀ। ਮਤਲਬ ਕਿ ਮੇਲਿਆਂ ਦੇ ਵਿੱਚ ਜਿਹੜੀ ਮੁਕਤਸਰ ਮੇਲੇ ਦੇ ਵਿੱਚ ਉਹਨੇ 19.5 ਲੀਟਰ ਦੁੱਧ ਚਵਾਇਆ ਜੀ। 2013 ਦੇ ਵਿੱਚ ਸੈਕਿੰਡ ਆਈ ਸੀ।
ਠੀਕ ਹੈ।
ਹਾਂਜੀ।
ਸੋ ਬਹੁਤ ਹੀ ਬਰੀਡ ਵਾਲੇ ਤੁਹਾਡੇ ਕੋਲ ਜਾਨਵਰ ਨੇ, ਬਹੁਤ ਹੀ ਵਧੀਆ ਸੰਭਾਲ ਹੈ ਔਰ ਬਜ਼ੁਰਗਾਂ ਦੇ ਜਿਹੜੇ ਸ਼ੌਂਕ ਨੂੰ ਬਰਕਰਾਰ ਰੱਖਿਆ। ਤੇ ਇਸ ਵੇਲੇ 'ਚ ਇੱਕ ਹੋਰ ਚੀਜ਼ ਵਿਲੱਖਣ ਵੀ ਮੈਂ ਵੇਖੀ। ਮੈਂ ਕਿਹਾ ਯਾਰ ਤੁਹਾਡੇ ਬਜ਼ੁਰਗ ਰੱਖਦੇ ਸੀ? ਕਹਿੰਦਾ ਨਾ ਜੀ, ਬਜ਼ੁਰਗ ਨੇ ਕੋਈ ਨਹੀਂ ਸੀ ਰੱਖਿਆ, ਅਸੀਂ ਸ਼ੁਰੂ ਕੀਤਾ। ਸੋ ਬਹੁਤੇ ਬੰਦੇ ਇਹ ਆ ਵੀ ਸਾਡੇ ਮੈਂ ਮੇਲੇ 'ਚ ਪੁੱਛਦਾ ਮੈਂ, ਯਾਰ ਸਾਡਾ ਬਾਪੂ ਤਾਂ ਰੱਖਦਾ ਹੁੰਦਾ ਸੀ, ਹੁਣ ਤਾਂ ਅਸੀਂ ਤਾਂ ਮੁੱਲ ਹੀ ਲੈ ਕੇ ਆਉਂਦੇ ਡੇਅਰੀ ਤੋਂ। ਸੋ ਬੜੀ ਚੰਗੀ ਗੱਲ ਹੈ। ਬਾਕੀ ਗੱਲ ਜਿਵੇਂ ਮਿਨਿਸਟਰ ਸਾਹਿਬ ਕਰ ਰਹੇ ਸੀ ਵੀ ਮਠਿਆਈ ਦੀ, ਵੀ ਖੋਆ ਮਾਰਨ ਦੀ ਕਰੇ ਗੱਲ, ਕਹਿੰਦਾ ਕਿ ਦੁੱਧ ਦੁੱਧ ਹੀ ਪਾਈਦਾ ਤੇ ਮਠਿਆਈ ਜਿਹੜੀ ਹਲਵਾਈ ਤੋਂ ਲਿਆਈਦੀ ਆ। ਤੁਸੀਂ ਮਾਰਦੇ ਖੋਆ ਖਾ ਕੇ ਦੇ?
ਬਿਲਕੁਲ ਜੀ, ਬਿਲਕੁਲ ਮਾਰਦੇ ਆ ਜੀ।
ਮੇਲੇ 'ਚ ਲਿਆਏ ਆ?
ਨਹੀਂ, ਮੇਲੇ 'ਚ ਤਾਂ ਨਹੀਂ ਲੈ ਕੇ ਆਏ ਜੀ, ਮੇਲੇ 'ਚ ਅਗਲੀ ਵਾਰੀ ਲੈ ਕੇ ਹਾਂਜੀ
ਮੇਲੇ 'ਚ ਆਹ ਕਰੀਮ ਲਿਆਂਦੀ ਹੈ ਜੀ।
ਹਾਂ ਹਾਂ
ਮੇਲੇ 'ਚ ਕਰੀਮ ਲੈ ਕੇ ਆਏ।
ਕਰੀਮ ਲੈ ਕੇ ਆਏ ਮੇਲੇ
ਸੋ ਅਗਲੀ ਵਾਰੀ ਖੋਆ ਵੀ ਲਿਆਉਣਾ ਥੋੜਾ ਥੋੜਾ ਮਿਹਰਬਾਨੀ ਮਿਹਰਬਾਨੀ ਥੈਂਕ you
ਜ਼ਰੂਰ ਲਿਆਵਾਂਗੇ ਜੀ ਇੱਥੇ ਹੀ ਬਣਾ ਕੇ ਖਵਾਵਾਂਗੇ ਜੀ
ਇਹ ਸਾਂ ਦੀ ਭੂਆ ਜਿਹੜੀ ਇਹ ਅਹ, ਚੁਆਈ ਚ ਚੱਲਦੀ ਪਈ ਹੈ ਜੀ
ਮੇਲੇ 'ਚ ਇੱਥੇ ਚੱਲਦੀ ਪਈ
ਅੱਛਾ ਅੱਛਾ ਵੈਰੀ ਗੁੱਡ ਯਾਰ।
ਰਿਸ਼ਤੇ 'ਚ ਚੰਗੇ ਦੋ ਤਿੰਨ ਨੀਲੀ ਮਾਣੋ ਕੇ ਗੇਲਾ ਫਲ
ਮਾਣੋ ਕੇ ਮਾਣੋ ਗਿੱਲ ਤੋਂ ਜਿਹੜੀ ਝੋਟੀ ਦੂਜੇ ਦੂਜੇ ਸੂਏ ਆ, ਨੀਲੀ ਰਾਵੀ ਦੀ।
ਮਾਨੋ ਕੇ ਗਿੱਲ ਤੋਂ ਜਿਹੜੀ ਮੱਝ ਦੂਜੇ ਸੂਏ ਆ। ਹਾਂ ਹਾਂ।
ਉਹ ਇਹਦੀ ਭੂਆ ਹੈ, ਪਿਓ ਦੀ ਭੈਣ ਹੈ।
ਮਾਂ ਦੇ।
ਸਮਝ ਗਿਆ, ਸਮਝ ਗਿਆ ਭੂਆ ਆਈ ਹੁੰਦੀ ਆ।
ਮਾਂ ਦੇ ਹਾਂਜੀ ਹਾਂਜੀ।
ਭੂਆ ਬੰਦੇ ਨੂੰ ਲਈ ਜਾਂਦੀ ਆ।
ਹਾਂਜੀ ਹਾਂਜੀ ਤੁਹਾਡੇ ਤੋਂ ਜ਼ਿਆਦਾ ਗਾਣ ਕੌਣ ਜਾਣਦਾ ਜੀ
ਤੇ ਅੱਗੋਂ ਤੁਸੀਂ ਉਹ ਦੂਜੇ ਸੂਵੇ ਆ।
ਹਾਂ ਹਾਂ।
ਦੂਜੇ ਸੂਏ ਮ- ਕਰਮਾਂ ਵਾਲੀ ਚੰਗਾ ਦੁੱਧ ਕਰਦੀ ਪਈ ਏ ਸਾਡੇ ਘਰੋਂ ਆਈ ਉਹ।
ਹੂੰ ਹੂੰ।
ਅੱਗੋਂ ਤੁਸੀਂ ਉਹਦੇ ਤੋਂ ਅੰਦਾਜ਼ਾ ਸਾਰਾ ਵੀਰ ਲਾ ਸਕਦੇ ਨੇ ਵੀ ਉਹ ਕੀ ਚੀਜ਼ ਹੈ।
ਨਹੀਂ ਯਾਰ, ਤੁਸੀਂ ਮੈਂ ਤਾਂ ਤੁਹਾਡਾ ਕੋਈ ਗੱਲ ਝੂਠ ਲੱਗੀ ਹੀ ਨਹੀਂ, ਨਾਲੇ ਤੁਹਾਨੂੰ ਤਾਂ ਮੈਂ ਜਾਣਦਾ ਪਹਿਲਾਂ।
ਨਹੀਂ
ਹੈਂ।
ਬਿਲਕੁਲ ਠੀਕ ਹੈ ਸਰ ਆਓ ਜੀ ਸਰ ਪਿਕ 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 ਕਰਿਓ ਗਿੱਲ ਸਾਹਿਬ
ਸੋ ਬਹੁਤ ਬਹੁਤ ਵਧਾਈ ਹੋਵੇ। ਆਜੋ ਜੀ।
ਇਧਰ ਇੱਥੇ ਹੋ
ਆਇਓ ਡਾਕਟਰ ਸਾਹਿਬ
ਸਾਮ
ਸੋ ਇਹੋ ਜਿਹੇ ਜਿਹੜੇ ਖੁਸ਼ ਦਿਲ ਬੰਦੇ ਆ, ਮੇਲੇ ਉਹਨਾਂ ਨਾਲ ਹੀ ਬਣਦੇ ਆ। ਸੋ ਜਿੱਥੇ ਅਸੀਂ ਨਸਲ ਦੇ ਵਿੱਚ ਤਰੱਕੀ ਕਰਨੀ ਆ, ਦੁੱਧ ਦੀ ਪੈਦਾਵਾਰ ਵਧਾਉਣੀ ਹੈ, ਥੋੜ੍ਹੇ ਜਾਨਵਰਾਂ ਤੋਂ ਜ਼ਿਆਦਾ ਦੁੱਧ ਲੈਣਾ ਹੈ, ਕਿਉਂਕਿ ਮੱਝਾਂ ਜਿਵੇਂ ਡਾਕਟਰ ਸਾਹਿਬ ਪਹਿਲਾਂ ਡਾਕਟਰ ਪ੍ਰਕਾਸ਼ ਦੱਸ ਰਹੇ ਕਿ 40 ਲੱਖ ਮੱਝ ਆ ਸਾਡੇ ਕੋਲੇ, ਬਹੁਤ ਜ਼ਿਆਦਾ ਮੱਝਾਂ, ਪਰ ਦੁੱਧ ਘੱਟ ਹੈ। ਹੁਣ ਅਸੀਂ ਦੋ ਮੱਝਾਂ ਦਾ ਦੁੱਧ ਇੱਕ ਤੋਂ ਲੈਣਾ ਹੈ, ਐ ਨਹੀਂ ਵੀ ਕੁਝ ਹੋਰ ਖਵਾ ਕੇ ਉਹਦੀ ਨਸਲ ਵਧਾ ਕੇ।
ਹਾਂਜੀ ਹਾਂਜੀ ਹਾਂਜੀ
ਸੋ ਬੜੀ ਅੱਛੀ ਗੱਲ ਹੈ, ਬਹੁਤ ਬਹੁਤ ਵਧਾਈ।
ਜਿਹੜੀ ਆਪਣੀ ਮਲਕੀ ਮੱਝ ਏ।
ਹਾਂਜੀ
ਹਾਂਜੀ ਡਾਕਟਰ ਸਾਹਿਬ ਜੀ ਹੋਰ ਤਾਂ ਆਪਾਂ ਖਵਾਉਣ ਤੋਂ ਰੋਕਦੇ ਆ
ਹਾਂ ਹਾਂ, ਮੈਨੂੰ ਪੂਰਾ ਅ, ਇੱਥੇ ਲੱਗਿਆ ਖੜਾ ਹੈ।
ਵੀ ਖੁਰਾਕ ਖਵਾ ਕੇ ਦੁੱਧ ਲੈਣਾ ਹੋਰ ਕੁਝ ਨਹੀਂ ਖਵਾਉਣਾ।
ਹਾਂਜੀ ਹਾਂਜੀ ਇੱਕ ਅਸੀਂ ਹੋਰ ਵੀ ਸਾਡੇ ਕੋਲੇ ਸਰਕਾਰੀ ਚਵਾਈਆਂ ਹੋਈਆਂ ਮਲਕੀ ਮੱਝ ਦੀਆਂ।
ਹਾਂਜੀ,
ਉਹਨੇ 5435.660 ਕ- ਅ, ਕਿਲੋ ਦੁੱਧ ਕੱਢਿਆ ਇੱਕ ਸਾਲ ਦਾ ਇੱਕ ਸੂਬੇ ਦਾ।
ਸੂਏ ਦਾ ਜੀ ਇੱਕ ਸੂਏ ਦਾ ਜੀ।
ਪੰਜਵੇਂ 35
5400 5435 ਬਹੁਤ ਅੱਛਾ ਜਿਹੜਾ ਦੁੱਧ ਹੈ। ਸੋ ਤਾੜੀਆਂ ਮਾਰੋ ਯਾਰ ਇਹੋ ਜਿਹੇ ਲੋਕਾਂ ਦੇ ਨਾਂ ਤੇ।
ਹਾਂ 650 ਗ੍ਰਾਮ
ਬਿਊਟੀ ਜੀ ਵੀ ਸੈਕਿੰਡ ਹੈ ਜੀ।
ਜੂੜੀ ਪਟਿਆਲੇ
ਅੱਛਾ, ਬਿਊਟੀ ਜੀ ਸੈਕਿੰਡ ਆ।
ਹਾਂਜੀ ਬਟਾਲੇ
ਸਾਈਡ ਬਟਾਲੇ ਜੀ
ਯਾਰ ਮੈਨੂੰ ਤਾਂ ਤੁਹਾਨੂੰ ਐ ਲੱਗਦਾ ਇੱਕ ਵਾਰੀ ਕਹਿੰਦੇ ਖੂਹੇ ਇਕੱਠੇ ਹੋ ਗਏ
ਮਗਰ ਸਾਡੇ
ਤੇ ਉਹ ਆਂਹਦਾ ਵੀ ਤੁਹਾਡੇ ਤੋਂ ਯਾਰ ਤੁਹਾਡਾ ਮੋਢੀ ਕੌਣ ਹੈ? ਕਹਿੰਦਾ ਜਿਹਦੀ ਮਰਜ਼ੀ ਪੂਛ ਨੂੰ ਹੱਥ ਲਾ ਕੇ ਵੇਖ ਲੈ, ਡੰਗ ਇੱਕੋ ਜਿਹਾ ਲੰਮਾ।
ਕੋਈ ਆ ਜੀ
ਜਿੰਨੇ ਤੁਸੀਂ ਮੁੰਡੇ ਆ, ਸਾਰੀ ਚੜ੍ਹਦੀ ਚੜ੍ਹਦੀ ਗੱਲ ਸੁਣਾਉਣੇ ਯਾਰ।
ਸਾਰੇ ਏਡੇ ਏਡੇ ਤੇ ਹੈਗੇ ਸੀ ਜਦੋਂ ਦੇ ਇਹਨਾਂ ਦੇ ਪੈਰ ਧੋਣ ਡਏ ਆ ਜੀ।
ਹਾਂ ਸਹੀ ਗੱਲ ਆ, ਸਹੀ ਗੱਲ ਆ। ਸੋ ਆ ਸਾਰਿਆਂ ਦੇ
ਤੁਹਾਡੀ ਮਿਹਨਤ ਹੈ ਜੀ ਸਾਰਿਆਂ ਦੀ। ਹਾਂ, ਤੁਹਾਡਾ ਆਸ਼ੀ- ਆਸ਼ੀਰਵਾਦ ਹੈ ਜੀ।
ਦਾੜੀਆਂ ਫੁੱਟਣ ਤੋਂ ਲੈ ਕੇ ਚਿੱਟੀਆਂ ਹੋ ਚੱਲੀਆਂ ਜੀ ਪਰ ਪਰਮਾਤਮਾ ਨੇ ਕਿਰਪਾ ਕੀਤੀ ਜੀ ਹੁਣ ਜਾ ਕੇ ਆਹ ਦਿਨ ਵੇਖਣ ਨੂੰ ਮਿਲੇ ਆ ਜੀ।
ਆਹ ਹਾਂ, ਪਰ ਆਪਾਂ ਚਿੱਠੀਆਂ ਹੋਣ ਨਹੀਂ ਦੇਣੀਆਂ।
ਨਹੀਂ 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 thank you sir ਬਹੁਤ ਬਹੁਤ ਧੰਨਵਾਦ ਜੀ
ਠੀਕ, ਓਕੇ ਓਕੇ, ਮਿਹਰਬਾਨੀ, ਥੈਂਕ ਯੂ, ਥੈਂਕ ਯੂ ਬੇਟਾ, ਥੈਂਕ ਯੂ. ਓਕੇ, ਇਹ ਪੁਰਾਣੇ ਵਾਲੀ ਹੈ ਮੇਰੇ ਭਾਈ।
ਧੰਨਵਾਦ ਜੀ ਸਾਰਿਆਂ ਜੀ।
ਹਾਂਜੀ।